ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਸੋਨੂ ਭੱਟੀ ਫਰੀਦਕੋਟ ਵਾਲਾ। ਤੇ ਬਾਈ ਜੀ ਅੱਜ ਆਪਾਂ ਘਰ ਜਾ ਰਹੇ ਸੀਗੇ, ਮੈਂ ਕਾਫੀ ਦਿਨਾਂ ਤੋਂ ਬਾਹਰ ਸੀਗਾ। ਮੈਂ ਕਿਹਾ ਚਲੋ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਜਾਵੇ। ਜਿੱਦਾਂ ਕਿ ਤੁਹਾਨੂੰ ਪਤਾ ਜੀ, ਮੈਂ ਫਰੀਦਕੋਟ ਸ਼ਹਿਰ ਤੋਂ ਬਿਲੋਂਗ ਕਰਦਾ ਵਾਂ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਮਾਰਕੀਟ ਦੇ ਵਿੱਚ ਲੰਘ ਰਹੇ ਸੀਗੇ, ਸਾਰੇ ਲੋਕ ਦੇਖ ਰਹੇ ਆ ਮਾਰਕੀਟ ਨੂੰ, ਮੈਨੂੰ ਨਹੀਂ ਮਾਰਕੀਟ ਨੂੰ।
ਅੱਜ ਤੁਹਾਨੂੰ ਵਿਸ਼ਾਲ ਮੈਗਾ ਮਾਰਟ ਵੀ ਘੁਮਾਵਾਂਗੇ, ਜਾਵਾਂਗੇ ਆਪਾਂ ਵਿਸ਼ਾਲ ਮੈਗਾ ਮਾਰਟ 'ਚ ਸੋਨੂੰ।
ਠੀਕ ਹੈ ਜੀ।
ਓਕੇ।
ਓਕੇ।
ਤੇ ਬਟ ਅਜੇ ਸਾਡੇ ਬੱਚੇ ਭੁੱਖੇ ਆ, ਅਸੀਂ ਵਾਹਵਾ ਚਿਰ ਦੇ ਬਾਹਰ ਸੀਗੇ।
ਹਾਂ, ਕਾਫੀ ਟਾਈਮ ਹੋ ਗਿਆ ਸਾਨੂੰ ਆਏ ਨੂੰ ਬਾਹਰੋਂ।
ਤੇ ਹੁਣ ਜਾ ਕੇ ਥੋੜਾ ਸੀਗਾ ਕੰਮ ਬਾਹਰ।
ਠੀਕ ਹੈ।
ਆਪਾਂ ਹੁਣ ਜਾ ਕੇ ਏਕਮ ਹੁਣਾਂ ਨੂੰ ਇੱਕ ਵਾਰ ਰੋਟੀ ਖਵਾਉਂਦੇ ਆ, ਫਿਰ ਆਵਾਂਗੇ ਵਿਸ਼ਾਲ ਮੈਗਾ ਮਾਰਟ।
ਆ ਕਿਆ ਬਾਤ ਆ। ਆਹ ਦੇਖੋ ਜੀ, ਤੁਹਾਨੂੰ ਕੰਮਿਆਣਾ ਚੌਂਕ ਦਿਖਾਉਨੇ ਆ, ਡਾਲਫਿਨ ਚੌਂਕ।
ਫਿਸ਼ ਡਾਲਫਿਨ,
ਇਹਨੂੰ ਕੰਮਿਆਣਾ ਚੌਂਕ ਕਹਿੰਦੇ ਸੀਗੇ, ਬਟ ਹੁਣ ਉਹ ਲਿਖਿਆ ਵੀ ਹੋਇਆ, ਤੁਸੀਂ ਦੇਖ ਸਕਦੇ ਹੋ, ਡਾਲਫਿਨ ਚੌਂਕ।
ਇਹ ਸਾਡੇ ਫਰੀਦਕੋਟ ਦੀ ਸ਼ਾਨ ਹੀ ਸਮਝੋ।
ਆਹ ਦੇਖੋ ਜੀ, ਸਿਆਣੇ ਦੀਆਂ ਡਰਾਈਵਰੀਆਂ ਵੀ ਕਿਆ ਬਾਤਾਂ ਹੁੰਦੀਆਂ,
ਅੱਜ ਕੱਲ ਲੋਕਾਂ ਦੀ ਬੜੀ ਗੰਦੀ ਆਦਤ ਆ, ਰਾਹ ਨਹੀਂ ਦਿੰਦੇ ਅਗਲੇ ਨੂੰ, ਮਤਲਬ ਲੰਘਣ ਹੀ ਨਹੀਂ ਦਿੰਦੇ
ਲੰਘਣ ਨਹੀਂ ਦਿੰਦੇ। ਸਹੀ ਗੱਲ ਆ, ਲੋਕ ਕਹਿੰਦੇ ਆ ਕਿ ਅਸੀਂ ਅੱਗੇ ਨਿਕਲ ਜਾਈਏ, ਤੇ ਬਟ ਕਾਹਲੀ ਕਰਕੇ ਕਈ ਨੁਕਸਾਨ ਵੀ ਹੋ ਜਾਂਦੇ ਆ, ਹਨਾ।
ਥੋੜੀ ਜਿਹੀ ਜਲਦਬਾਜ਼ੀ।
ਤੇ ਕੱਲ ਬਾਈ ਜੀ ਮੈਂ ਨਾ ਗੁਰਦੁਆਰਾ ਸਾਹਿਬ ਗਿਆ ਸੀ, ਤੁਹਾਨੂੰ ਪਤਾ ਸਾਰਿਆਂ ਨੂੰ, ਹਨਾ।
ਸੋ
ਤੇ ਰਾਸਤੇ ਦੇ ਵਿੱਚ ਓਵਰਟੇਕ ਕਰ ਰਿਹਾ ਸੀ ਬੱਸ ਵਾਲਾ। ਕਿੰਨੀ ਕੁ ਸਪੀਡ ਸੀ ਉਹਦੀ ਗੱਡੀ ਦੀ? ਉਹਦੀ ਉਹ ਬਿਲਕੁਲ ਉੱਤੇ ਚੜਾ ਰਿਹਾ ਸੀ ਉਹਦੇ ਬੱਸ ਦੇ ਉੱਪਰ, ਹਨਾ।
ਖੂਬ ਸਪੀਡ ਸੀ। ਚਲੋ ਤੁਹਾਨੂੰ ਕਾਹਲੀ ਮੰਨਦੇ ਆ ਯਾਰ, ਬਟ ਪਤਾ ਕੀ ਆ, ਉਹ ਕਿੰਨੀਆਂ ਸਵਾਰੀਆਂ ਦੀ ਜਾਨ ਤੁਸੀਂ ਜੋਖਿਮ ਚ ਪਾਉਂਦੇ ਆ, ਕਿੰਨੇ ਨਾਲ ਵਿੱਚ ਬੱਚੇ, ਬੁੱਢੇ, ਸਵਾਰੀਆਂ, ਹਨਾ। ਤੇ ਤੁਸੀਂ ਆਪਦੀ ਜਾਨ ਦੀ ਪਰਵਾਹ ਨਹੀਂ ਕਰਦੇ ਤੇ ਦੂਸਰਿਆਂ ਨੂੰ ਕਿੰਨੀ ਇਹ ਜਨਤਾ ਨੂੰ ਤੁਸੀਂ ਉਹਦੇ ਚ ਪਾਉਂਦੇ ਆ, ਤੇ ਇਹ ਗਲਤ ਆ ਵੀ ਆਪਦਾ ਥੋੜਾ ਜਿਹਾ ਨਾਰਮਲ ਸਪੀਡ 'ਚ ਚੱਲ ਜਾਓ।
ਬਿਲਕੁਲ ਬਿਲਕੁਲ। ਆਹ ਤੁਸੀਂ ਦੇਖ ਸਕਦੇ ਹੋ ਜੀ ਬਾਬਾ ਦੀਪ ਸਿੰਘ ਜੀ।
ਇਹ ਕੱਲ
ਕੱਲ ਅਸੀਂ ਗਏ ਸੀਗੇ ਢਿਲਵਾਂ ਗੁਰਦੁਆਰਾ ਸਾਹਿਬ, ਤੇ ਉੱਥੋਂ ਲੈ ਕੇ ਆਏ ਸੀ ਅਸੀਂ ਬਾਬਾ ਦੀਪ ਸਿੰਘ ਜੀ ਨੂੰ।
ਹਾਂ ਤੁਹਾਨੂੰ ਪਤਾ ਹੀ ਆ ਬਾਬਾ ਦੀਪ ਸਿੰਘ ਜੀ ਦੀ ਫੋਟੋ।
ਠੀਕ ਹੈ, ਤਾਂ ਮੈਂ ਕਿਹਾ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਜਾਵੇ। ਆਹ ਤੁਸੀਂ ਦੇਖ ਸਕਦੇ ਹੋ ਜੀ ਨਿਊ ਕੈਂਟ ਰੋਡ ਤੇ, ਬਟ ਆਪਾਂ ਲੋਕੇਸ਼ਨ ਦਿਖਾ ਰਹੇ ਹਾਂ, ਜਿੱਦਾਂ ਕਿਸੇ ਨੇ ਆਉਣਾ ਹੋਵੇ ਉਹ ਆ ਸਕਦਾ ਵਾ। ਆਹ ਤੁਸੀਂ ਨਿਊ ਮਾਡਲ ਦੇਖ ਸਕਦੇ ਹੋ।
ਹਾਂ ਆਪਣਾ ਉਹ ਕਮਰਾ ਹੀ ਤੇ ਨਾ।
ਹਾਂ, ਦੁਬਾਰਾ ਆ ਜਾਂਦੇ ਆਪਾਂ ਇੱਕ ਉਹਨਾਂ ਨੂੰ ਖਵਾ ਪਿਆ ਕੇ, ਸ਼ਾਪਿੰਗ ਸ਼ੂਪਿੰਗ ਕਰਦੇ ਫਿਰਦੇ ਆ ਨਵੇਂ ਕਾਕੇ ਦੀ, ਹਨਾ।
ਯੈਸ।
ਕਾਕਾ ਜਾਂ ਗੁੜੀਆ ਇਹ ਤਾਂ ਹੁਣ ਰੱਬ ਜਾਣਦਾ ਕੀ ਪਰਮਾਤਮਾ ਨੇ ਦੇਣਾ ਆਪਾਂ ਨੂੰ।
ਅਰਦਾਸ ਜ਼ਰੂਰ ਕਰਿਓ ਸਾਡੇ ਵਾਸਤੇ, ਸਾਡਾ ਨਿਊ ਬੇਬੀ ਵਧੀਆ ਸਹੀ ਸਲਾਮਤ ਹੋਵੇ।
ਹਾਂ, ਬਿਲਕੁਲ ਬਿਲਕੁਲ। ਹਾਂਜੀ, ਤਾਂ ਇੱਕ ਵਾਰ ਤੁਹਾਨੂੰ ਮੈਂ ਆਪਣੀ ਝਲਕ ਦਿਖਾਉਣਾ, ਫਿਰ ਆਪਾਂ ਕਰਦੇ ਹਾਂ ਵਲੌਗ ਇੱਥੇ ਐਂਡ।
ਯੈਸ।
ਠੀਕ ਹੈ, ਆ ਲਓ ਫੜੀ ਫੋਨ।
ਓਕੇ।
ਦਿਖਾ ਯਾਰ ਦੋਸਤਾਂ ਨੂੰ, ਦੇਖ ਲਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ? ਮਹਾਰਾਜ ਜੀ, ਆਪਾਂ ਹੁਣ ਘਰ ਜਾ ਰਹੇ ਸੀਗੇ, ਸਮਾਨ ਲੈਣ ਗਏ ਸੀਗੇ। ਸਵੇਰ ਦੇ 9:30 ਵਜੇ ਦੇ ਅਸੀਂ ਨਿਕਲੇ ਹੋਏ ਹਾਂ ਘਰ ਤੋਂ ਤੇ ਹੁਣ ਆਪਾਂ ਜਾ ਰਹੇ ਸੀਗੇ ਘਰ ਨੂੰ, ਕਿਉਂਕਿ ਅਸੀਂ ਖਾ ਪੀਤਾ ਵੀ ਬਾਹਰ ਹੀ ਆ ਤੇ ਬੱਚੇ ਨੇ ਬਿਲਕੁਲ ਨਹੀਂ ਖਾਦਾ ਕੁਝ ਵੀ, ਅਸੀਂ ਐਵੇਂ ਕਹੀਏ, ਠੀਕ ਆ, ਬਟ ਮਜਬੂਰੀ ਸੀ ਸਾਨੂੰ, ਅਸੀਂ ਸਮਾਨ ਲੈਣਾ ਸੀਗਾ ਹਨਾ। ਉਹ ਕੀ ਲਿਆਂਦਾ? ਇੱਕ ਤਾਂ ਯਾਰ ਸਰਪ੍ਰਾਈਜ਼ ਆ ਤੇ ਸਰਪ੍ਰਾਈਜ਼ ਬਹੁਤ ਲੈ ਕੇ ਆਉਂਗਾ, ਤੁਸੀਂ vlog ਨੂੰ ਸ਼ੇਅਰ ਜ਼ਰੂਰ ਕਰਿਓ।
ਸਰਪ੍ਰਾਈਜ਼ ਆ ਤੁਹਾਡੇ ਵਾਸਤੇ ਸਮਝੋ।
ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਸਾਰਿਆਂ ਦਾ। ਨੈਕਸਟ vlog ਦੇਖਿਓ ਜ਼ਰੂਰ।